ਜਿਹੜੇ ਬੀਤੇ ਦਿਨੀ ਬਾਬਾ ਸਾਹਿਬ ਦੇ ਬੁੱਤ ਦੇ ਉੱਤੇ ਜਿਹੜਾ ਹਮਲਾ ਹੋਇਆ, ਉਹ ਕੋਈ ਪਹਿਲੀ ਵਾਰ ਨਹੀਂ ਹੋਇਆ। ਦੇਸ਼ ਦੇ ਵਿੱਚ ਥਾਂ ਥਾਂ ਤੇ ਹਮਲੇ ਹੁੰਦੇ ਰਹਿੰਦੇ ਨੇ। ਇਹ ਹਮਲੇ ਸਰਕਾਰਾਂ ਹੀ ਕਰਾਉਂਦੀਆਂ ਨੇ। ਇੱਥੋਂ ਦੇ ਜਿਹੜੇ ਮਨੂਵਾਦੀ ਲੋਕ ਆ, ਉਹ ਲੋਕਾਂ ਨੂੰ ਭੜਕਾ ਕੇ ਉਹੀ ਕਰਾਉਂਦੀਆਂ ਨੇ। ਮੈਂ ਇਹੀ ਕਹਿਣਾ ਚਾਹੂੰਗਾ ਵੀ ਜਿਹੜੇ ਉਹ ਹਮਲੇ ਹੁੰਦੇ ਨੇ, ਉੱਥੋਂ ਦਾ ਜਿਹੜਾ ਪ੍ਰਸ਼ਾਸਨ ਸ਼ਾਸਨ ਆ, ਉਹਨਾਂ ਦੇ ਨਲਾਇਕੀ ਕਾਰਨ ਹੁੰਦਾ। ਇੱਥੇ ਲੋਕ ਬਿਨਾਂ ਫਾਲਤੂ ਤੋਂ, ਜਿਹਦਾ ਕੋਈ ਲੈਣਾ ਨਹੀਂ ਦੇਣਾ ਨਹੀਂ, ਦੋ ਦੋ ਗੱਡੀਆਂ ਗਨਮੈਨਾਂ ਦੀਆਂ ਭਰ ਕੇ ਮਗਰ ਮੂਹਰੇ ਲਈ ਫਿਰਦੇ ਨੇ। ਚਾਹੇ ਉਹ ਮਾਨਸਾ ਦੀ ਗੱਲ ਹੋਵੇ, ਚਾਹੇ ਪੂਰੇ ਦੇਸ਼ ਦੀ ਗੱਲ ਹੋਵੇ, ਇੱਥੇ ਸਾਧਾਂ ਨੂੰ ਗਨਮੈਨ ਦੇ ਰੱਖੇ ਨੇ, ਬਾਬਿਆਂ ਨੂੰ ਗਨਮੈਨ ਦੇ ਰੱਖੇ ਨੇ, ਜਿਨ੍ਹਾਂ ਨੂੰ ਲੋੜ ਨਹੀਂ ਹੈਗੀ। ਪਰ ਜੇ ਮੈਂ ਕਹਿਣਾ ਚਾਹੂੰਗਾ, ਜੇ ਪ੍ਰਸ਼ਾਸਨ ਚਾਹੇ ਤਾਂ ਦੋ ਸਿਕਿਉਰਿਟੀ ਦੇ ਅਫਸਰ ਬਾਰ-ਬਾਰ ਉਹਨਾਂ ਦੀ ਡਿਊਟੀ ਚੇਂਜ ਹੁੰਦੀ ਰਹੇ, ਇੱਕ ਦਿਨ ਵਾਸਤੇ, ਇੱਕ ਰਾਤ ਵਾਸਤੇ, ਉਹ ਪਰਮਾਨੈਂਟ ਜਿਹੜੇ ਬਾਬਾ ਸਾਹਿਬ ਦੇ ਸਟੈਚੂ ਦੇ ਉੱਤੇ ਜਾਂ ਕੋਈ ਵੀ ਸਾਡੇ ਮਹਾਂਪੁਰਸ਼ਾਂ ਦਾ ਜਿਹੜਾ ਸਟੈਚੂ ਬਣਿਆ, ਉਹਦੇ ਉੱਤੇ ਡਿਊਟੀ ਉਹਨਾਂ ਦੀ ਪਰਮਾਨੈਂਟ ਲਾਈ ਜਾਵੇ, ਤਾਂ ਕਿ ਜਿਹੜੀਆਂ ਆਉਣ ਵਾਲੇ ਸਮੇਂ ਦੇ ਵਿੱਚ ਇਹ ਘਟਨਾ ਨੇ, ਉਹਨਾਂ ਨੂੰ ਨੱਥ ਪਾਈ ਜਾਵੇ, ਇਹ ਘਟਨਾ ਨਾ ਹੋਣ। ਤੇ ਦੂਸਰੇ ਪਾਸੇ ਜਿਹੜੀ ਮੈਂ ਗੱਲ ਕਰਨੀ ਚਾਹੁੰਦਾ ਵੀ ਜੇ ਜਿਹੜੇ ਦੂਸਰੇ ਸ਼ਰਾਰਤੀ ਅਨਸਰ ਆ, ਉਹਨਾਂ ਤੋਂ ਜਿਹੜਾ ਘੱਟ ਖਤਰਾ ਗਾ ਇਹ ਸਾਡੇ ਸੰਵਿਧਾਨ ਨੂੰ, ਸਾਨੂੰ ਸਾਡੇ ਆਪਣਿਆਂ ਨੇ ਮਾਰਿਆ, ਸਾਡੇ ਆਪਣਿਆਂ ਤੋਂ ਸਾਨੂੰ ਵੱਧ ਖਤਰਾ ਗਾ। ਅਸੀਂ ਛੋਟੀਆਂ-ਛੋਟੀਆਂ ਜਥੇਬੰਦੀਆਂ ਬਣਾ ਕੇ, ਛੋਟੇ-ਛੋਟੇ ਗਰੁੱਪ ਬਣਾ ਕੇ ਆਪ 'ਚ ਹੀ ਲੜੀ ਜਾਂਦੇ ਆ। ਜਿੰਨਾ ਤੱਕ ਅਸੀਂ ਆਪ 'ਚ ਇਕੱਠੇ ਨਹੀਂ ਹੁੰਦੇ, ਓਨਾ ਤੱਕ ਸਾਡੇ ਮਹਾਂਪੁਰਸ਼ਾਂ ਦੇ, ਸਾਡੇ ਬਾਬਾ ਸਾਹਿਬ ਦੇ ਸਟੈਚੂ ਤੇ ਜਾਂ ਜਿਹੜੇ ਵੀ ਹੈਗੇ ਸਿਸਟਮ ਸਾਡਾ ਮਹਾਂਪੁਰਸ਼ਾਂ ਦਾ, ਉਹਨਾਂ ਦੇ ਉੱਤੇ ਇਸੇ ਤਰ੍ਹਾਂ ਹਮਲੇ ਹੁੰਦੇ ਰਹਿਣਗੇ। ਸਮੇਂ-ਸਮੇਂ ਦੀਆਂ ਸਰਕਾਰਾਂ ਸੰਵਿਧਾਨ ਦੇ ਉੱਤੇ ਹਮਲੇ ਕਰਦੀਆਂ ਰਹਿਣਗੀਆਂ।
26 ਜਨਵਰੀ ਦੇ ਦਿਨ ਇਤਿਹਾਸਕ ਨਗਰੀ ਦੇ ਵਿੱਚ ਜੋ ਬਾਬਾ ਸਾਹਿਬ ਦੇ ਬੁੱਤ ਨੂੰ ਤੋੜ ਕੇ ਇਹ ਘਟਨਾ ਨੂੰ ਅੰਜਾਮ ਦਿੱਤਾ ਗਿਆ, ਅੱਜ ਅਸੀਂ ਉਸ ਦੇ ਵਿਰੋਧ ਦੇ ਵਿੱਚ ਉਹ ਜਿਹੜੇ ਸਾਜ਼ਿਸ਼ਕਾਰ ਨੇ, ਉਹਨਾਂ ਦੇ ਖਿਲਾਫ ਜਿਹੜੀ ਕਾਰਵਾਈ ਦੀ ਮੰਗ ਕਰਦੇ ਹਾਂ। ਦੂਸਰੀ ਮੇਰੀ ਬੇਨਤੀ ਇਹ ਹੈ ਕਿ ਇਹ ਦੇਸ਼ ਦੇ ਵਿੱਚ ਜਿਹੜੀ ਸਰਕਾਰ ਔਰ ਸੱਤਾ ਚੱਲ ਰਹੀ ਹੈ, ਉਹ ਟੋਟਲੀ ਉਹਨਾਂ ਦੇ ਆਗੂ ਜਨਤਕ ਤੌਰ ਤੇ ਔਰ ਪਾਰਲੀਮੈਂਟ ਦੇ ਵਿੱਚ ਜਿਹੜਾ ਸੰਵਿਧਾਨ ਵਿਰੋਧੀ ਬੋਲ ਰਹੇ ਹੈ ਔਰ ਜਿਸ ਤਰ੍ਹਾਂ ਦਾ ਖਦਸ਼ਾ ਬਣਿਆ ਕਿ ਦੇਸ਼ ਨੂੰ ਸੰਵਿਧਾਨਕ ਤੌਰ ਤੇ ਤੋੜ ਕੇ ਦੇਸ਼ ਦੇ ਵਿੱਚ ਜੋ ਮਨੂਵਾਦੀ ਸਿਸਟਮ ਲਾਗੂ ਕਰਨ ਦੀਆਂ ਜਿਹੜੀਆਂ ਵਿਉਂਤਾਂ ਤੇ ਸਾਜ਼ਿਸ਼ਾਂ ਚੱਲ ਰਹੀਆਂ, ਅਸੀਂ ਉਹਨਾਂ ਨੂੰ ਕਦੇ ਕਾਮਯਾਬ ਨਹੀਂ ਹੋਣ ਦੇਵਾਂਗੇ। ਔਰ ਮੈਂ ਅੱਜ ਦੇ ਇਸ ਦਿਨ ਮੌਕੇ, ਕਿਉਂਕਿ ਜਿਸ ਤਰ੍ਹਾਂ ਦਾ ਖਿਲਵਾੜ ਤੇ ਜਿਸ ਤਰ੍ਹਾਂ ਦਾ ਹਮਲਾ ਇਹ ਕੀਤਾ ਗਿਆ, ਇਹ ਸਹਿਣਯੋਗ ਨਹੀਂ ਔਰ ਪੰਜਾਬ ਨਹੀਂ, ਪੂਰੇ ਦੇਸ਼ ਦੇ ਜਿਹੜੇ ਦਲਿਤ ਨੇ, ਔਰ ਜਿੰਨੇ ਵੀ ਸੰਵਿਧਾਨ ਨੂੰ ਮੰਨਣ ਵਾਲੇ ਲੋਕ ਹੈ, ਉਹਨਾਂ ਦੇ ਵਿੱਚ ਇੱਕ ਰੋਸ ਦੀ ਲਹਿਰ ਫੈਲੀ ਹੋਈ ਹੈ। ਔਰ ਕੱਲ ਜਿਹੜਾ ਹੈ, ਪੰਜਾਬ ਦੇ ਕਈ ਜਿਹੜੇ ਸ਼ਹਿਰ ਆ, ਉਹ ਬੰਦ ਕੀਤੇ ਗਏ ਹੈ। ਔਰ ਅਸੀਂ ਪੰਜਾਬ ਸਰਕਾਰ ਤੋਂ ਪ੍ਰੈਸ ਦੇ ਮਾਧਿਅਮ ਦੇ ਰਾਹੀਂ ਇਹ ਮੰਗ ਕਰਨੀ ਚਾਹੁੰਦੇ ਹਾਂ ਕਿ ਫੌਰੀ ਤੌਰ ਤੇ ਉਹਨਾਂ ਲੋਕਾਂ ਨੂੰ ਜਿਹੜਾ ਜਨਤਕ ਕੀਤਾ ਜਾਵੇ, ਜਿਹੜੇ ਲੋਕਾਂ ਨੇ ਇਹ ਸਾਜ਼ਿਸ਼ ਕੀਤੀ ਹੈ ਅਤੇ ਸੰਵਿਧਾਨ ਨੂੰ ਜਿਹੜਾ ਕਮਜ਼ੋਰ ਕਰਨ ਦੀਆਂ ਜਿਹੜੀਆਂ ਵਿਉਂਤਾਂ ਬਣਾਈਆਂ ਗਈਆਂ।